ਇਹ ਸਮਝ ਨਹੀਂ ਆਉਂਦੀ ਵੀ ਇਹਨਾਂ ਦੇ ਕੀ ਕਰਦੇ ਫਿਰਦੇ ਆ।
ਚਲਾਉਣਗੇ ਕਿਉਂ? ਥੱਲੇ ਉਤਰ ਗਏ
ਨਹੀਂ, ਟੰਬੇ ਨਾਲ ਚਲਾਉਣਗੇ।
ਇਹ ਸਰਪੰਚ ਸਾਹਿਬ ਦਸ ਬਾਰਾਂ ਜਣੇ ਤਾਂ ਆਪ ਬੈਠੇ, ਕਿਹਨੂੰ ਲਿਆਉਣਗੇ ਕੱਢ ਕੇ? ਹੈਂ?
ਵੀਡੀਓ ਬਣਾਉਣੀ ਇੱਕ।
ਅੱਛਾ।
ਜਨਤਾ ਨੂੰ ਨਹੀਂ ਕੱਢਣਾ ਇਹਨਾਂ ਨੇ ਕੋਈ ਵੀ ਹੈਗਾ, ਜਿਵੇਂ ਭਾਵੇਂ ਇਹ ਜਿਹੜੇ ਬੈਠੇ ਆ ਨਾ, ਇੱਕ ਦੋ ਭਾਵੇਂ ਕੋਈ ਚ ਬਾਹਰ ਲੈਣ ਤੇ ਨਹੀਂ।
ਹਾਂ ਹਾਂ
ਹੁਣ ਜਿਵੇਂ ਉਹ ਉੱਥੇ ਇੱਕ ਘਰ ਵਾ, ਐਮਰਜੈਂਸੀ ਉਹ ਫਸੇ ਆ ਤਾਂ ਉਹਨਾਂ ਨੂੰ ਬਾਹਰ ਲਿਆਉਣਾ ਕੱਢ ਕੇ।
ਹਾਂ ਹਾਂ। ਹਾਂ ਹਾਂ
ਉਹ ਨਾਲ ਤੇ ਨਾ ਬੰਦਾ ਕੋਈ ਨਹੀਂ ਲਿਆ ਪਿੰਡ ਦਾ।
ਆ ਦਸ ਬਾਰਾਂ ਜਣੇ ਤਾਂ ਆਪ ਬੈਠੇ ਫਿਰਦੇ ਆ।
ਵੀਡੀਓ ਬਣਾ ਕੇ ਚਲੇ ਜਾਣਾ ਜੀ, ਬੜੀ ਸੇਵਾ ਕੀਤੀ ਆ।
ਹਾਂ ਹਾਂ।
ਤੇ ਬਾਕੀ ਨਹੀਂ, ਕਿਸੇ ਨੂੰ ਕੋਈ ਸਹੂਲਤ ਨਹੀਂ, ਨਾ ਇਹਨਾਂ ਕੱਢ ਕੇ ਲਿਆਉਣਾ, ਨਾ ਇਹਨਾਂ ਕੋਈ
ਖੰਭੇ ਤੇ ਐਂ ਨਹੀਂ ਹੋਣਾ।
ਬਸ ਆਦਾ ਘੁੰਮ ਘੰਮ ਕੇ
ਅੱਗੇ ਤਿੰਨ ਚਾਰ ਗੇੜੇ ਮਾਰ ਕੇ ਆਏ।
ਟਾਈਮ ਪਾਸ ਹੀ ਕਰੀ ਜਾਂਦੇ।
ਟਾਈਮ ਪਾਸ ਬਿਲਕੁਲ।
ਇੱਥੇ ਵੀਰ ਜੀ ਪੰਦਰਾਂ ਤੋਂ ਵੀਹ ਫੁੱਟ
ਸਵਾਰੀਆਂ ਜਾਂਦੇ ਅਸੀਂ।
ਹਾਂ ਹਾਂ।
ਸਵੇਰੇ ਜਾਂ ਸ਼ਾਮ ਵਾਲਾ ਗੇੜਾ ਹੈ ਨਾ, ਅਠਾਈ ਤੋਂ ਤੀਹ ਸਵਾਰੀਆਂ ਹੱਥ ਨਾਲ ਬੇੜਾ, ਫਿਰ ਚਾਰ ਜਣੇ ਚਲਾਉਣਾ ਉਹਨਾਂ ਨੂੰ।
ਠੀਕ ਹੈ। ਜੀ ਜੀ।
ਦੋ ਚੱਪਿਆਂ ਵਾਲੇ ਤੇ ਦੋ ਵਾਂਸਾਂ ਨਾਲ।
ਜੀ ਜੀ।
ਫੇਰ ਇਹਨੂੰ ਲਾ ਕੇ ਤੇ ਬੰਨੇ ਲਾਉਣਾ ਇਹ।
ਜੀ।
ਆਹ ਚੌਥਾ ਗੇੜਾ ਲੱਗ ਗਿਆ ਉਹਨਾਂ ਦਾ
ਸਵੇਰ ਦਾ।
ਮੌਸੀ ਕੋਲ ਜਾਂਦੇ ਹਾਂ।
ਠੀਕ ਹੈ।
ਅਜੇ ਸ਼ਾਮ ਤੱਕ ਚਾਰ ਸੌ ਚਾਲੀ ਲੈ ਰਹਿਣਾ ਵਾ।
ਠੀਕ ਹੈ।
ਕੋਈ ਵੀ ਭੈਣ ਭਰਾ ਲਿਆ ਕਾ
ਗੇੜਾ ਕੱਟ ਕੇ ਆਏ।
ਜੀ ਜੀ।
ਉਹਨਾਂ ਨੂੰ ਫਿਕਰ ਹੁੰਦੀ ਪਹਿਲੇ ਨਹੀਂ ਆ ਸਕਦੇ।
ਉਹ ਜਾ ਰਹੀਆਂ ਟੀਮਾਂ, ਪਰ ਹੈਰਾਨੀ ਦੀ ਗੱਲ ਹੈ, ਦੋ ਚਾਰ ਬੰਦੇ ਜਾਣ, ਦਸ ਦਸ ਬਾਰਾਂ ਬਾਰਾਂ ਬੰਦੇ ਬੈਠੇ। ਤੇ ਜੇ ਉੱਥੇ ਕੋਈ ਕਿਸੇ ਪਰਿਵਾਰ ਨੂੰ ਲਿਆਉਣਾ ਹੋਏ ਤਾਂ ਕਿੱਥੇ ਲਿਆਉਣਗੇ?
ਇਹਨਾਂ ਨਾਲੋਂ ਜ਼ਿਆਦਾ ਤੇ ਅਸੀਂ ਕੱਢਦੇ
ਲੈ ਕੇ ਆਣੇ।
ਹੈਂ?
ਇਹਨਾਂ ਨਾਲੋਂ
ਇਹਨਾਂ ਨੂੰ ਜ਼ਿਆਦਾ ਅਸੀਂ ਕੱਢਦੇ, ਚਾਲੀ ਜੀ ਕੱਢਦੇ ਸਵੇਰ ਤੇ।
ਚਾਲੀ ਜੀ ਕੱਢਦੇ ਸਵੇਰ ਦੇ।
ਜੀ ਕੱਢਦੇ ਅਸੀਂ ਸਵੇਰ ਦੇ।
ਅੱਛਾ।
ਹਾਂਜੀ।
ਠੀਕ ਹੈ। ਪਾਣੀ ਵਧਣ ਦੇ ਹੈਗੇ ਚਾਂਸ?
ਹਾਂਜੀ ਹਾਂਜੀ।
नहीं, इसमें लाद के ला सकते हैं।
ਵਧੀ ਜਾਂਦਾ। ਪਾਣੀ ਅੱਜ ਤੋਂ ਉਤਰ ਗਿਆ ਸੀ।
ਅੱਜ ਉੱਤਰ ਗਿਆ ਸਰ ਪਾਣੀ ਇੱਕ ਵਾਰ, ਵੈਸੇ ਥੋੜਾ ਬਹੁਤਾ ਵਧਿਆ ਵਾ।
ਇਹਦੇ ਵਿੱਚ
ਵਧੀ ਜਾਂਦਾ। ਠੀਕ ਹੈ। ਚਲੋ ਭਰਾਵਾਂ ਧੰਨਵਾਦ ਜਿਹੜੇ ਭਰਾ ਕੱਢੀ ਜਾਂਦੇ ਬਾਹਰ ਆਪਦੇ ਨਿੱਜੀ ਬੇੜੀ ਤੇ ਤੇ ਪਰ ਹੈਰਾਨੀ ਦੀ ਗੱਲ ਹੈ ਯਾਰ, ਕਮੈਂਟ ਕਰਕੇ ਜ਼ਰੂਰ ਦੱਸੋ ਕੀ ਚੱਕਰ ਕੀ ਹੈਗਾ। ਜੇ ਕੋਈ ਜਾਣਦਾ, ਦਸ ਬਾਰਾਂ ਬਾਰਾਂ ਜਣੇ ਕਿਉਂ ਜਾਂਦੇ ਆ ਉੱਪਰ ਚੜ੍ਹ ਕੇ? ਜੇ ਅੱਗੂ ਜਾਣ ਬਾਈ ਚਾਂਸ ਪਰਿਵਾਰ ਤੇ ਕਿਹਨੂੰ ਕੱਢ ਕੇ ਲਿਆਉਣਗੇ, ਕਿਸ ਤਰ੍ਹਾਂ ਕੀ ਮਦਦ ਕਰਨਗੇ? ਬਿਲਕੁਲ ਤੁਸੀਂ ਬੰਦ ਦੇ ਨਜ਼ਦੀਕ ਪਹੁੰਚ ਚੱਲੇ ਆ।